ਅਲੈਕੁਮ ਸਲਮ ਸਤਿ ਸ੍ਰੀ ਅਕਾਲ ਨਮਸਕਾਰ ਦੋਸਤੋ ਅੱਜ ਟਾਈਮ ਅਸੀਂ ਖੜੇ ਹਾਂ ਹਵੇਲੀ ਜਵਾਲਾ ਸਿੰਘ ਸੰਧੂ ਇਹ ਹਵੇਲੀ ਪੰਜਾਬ ਦੀਆਂ ਉਹਨਾਂ ਚੰਦ ਹਵੇਲੀਆਂ ਦੇ ਵਿੱਚ ਹੈ ਜਿਨ੍ਹਾਂ ਦਾ ਜ਼ਿਕਰ ਕਰੀਏ ਤੇ ਨਾ ਸਿਰਫ ਸਾਨੂੰ ਮੁਗਲ ਆਰਕੀਟੈਕਟਸ ਔਰ ਸਿੱਖ ਆਰਕੀਟੈਕਟ ਦੌਰ ਦੀ ਯਾਦਾ ਤਾਜ਼ਾ ਹੁੰਦੀ ਹੈ ਬਲਕਿ ਸਾਨੂੰ ਇਹ ਵੀ ਦੇਖਣਾ ਪੈਂਦਾ ਹੈ ਕਿ ਇਹਦੇ ਅੰਦਰ ਪੰਜਾਬ ਦਾ ਪ੍ਰਾਈਡ ਇੱਥੂ ਦੇ ਸਨ ਆਫ ਸਾਇਲਸ ਜਿਹੜੇ ਸਨ ਉਹਨਾਂ ਦਾ ਕਿਵੇਂ ਜੁੜਿਆ ਹੋਇਆ ਹੈ ਹਵੇਲੀ ਦੇ ਸਾਡੇ ਨਾਲ ਇੱਥੇ ਮਾਲਕ ਜਿਹੜੇ ਖੜੇ ਹੈ ਉਹ ਸੈਕਟਰ ਦਾ ਸੰਤੋਸ਼ ਸਾਹਿਬ ਜੀ ਇੱਕ ਪੂਰਾ ਗੁਮਾਨਗੇ ਔਰ ਤੁਹਾਨੂੰ ਹਵੇਲੀ ਦਾ ਕੋਨਾ ਕੋਨਾ ਦਿਖਾਵਾਂਗੇ ਔਰ ਨਾਲ ਨਾਲ ਤੁਹਾਨੂੰ ਹਵੇਲੀ ਦੀ ਹਿਸਟਰੀ ਬਾਰੇ ਵੀ ਦੱਸਾਂਗੇ। ਤੋਂ ਚਲਿਏ ਸਸ ਜੀ ਵੈਲਕਮ ਜੀ ਨਾਲ ਵੈਸੋ ਸਤਿ ਸ੍ਰੀ ਅਕਾਲ। ਕੀ ਲੱਗਾ ਜੀ ਰੈੱਡ ਕਲਰ ਦਾ ਨਾ ਚੰਗੇ ਮਰਮਦ। ਸਾਤਾ ਨੂੰ ਇਹ ਸ਼ਿਆਦ ਵਿੱਚ ਨਾ ਤਿੰਨਾਂ ਜਗ੍ਹਾ ਤੇ ਨਜ਼ਰ ਆਏਗਾ ਜੀ ਹਮ ਇੱਕ ਕੇ ਸਾਡੀ ਹਵੇਲੀ ਵਿੱਚ ਅੱਛਾ ਇੱਕ ਇੰਡੀਆ ਆਗਰਾ ਮਹਿਲ ਆਗਰਾ ਅੰਦਰੂਨ ਨੇ ਸ਼ਹਿਰ ਜਿੰਦੀ ਹੈ ਨੇ ਬਾਦਸ਼ਾਹੀ ਮਸਜਿਦ ਤੇ ਸ਼ਾਹੀ ਕਿਲਾ ਜੀ ਉੱਥੇ ਜਗ੍ਹਾ ਤੁਹਾਨੂੰ ਨਜ਼ਰ ਨਹੀਂ ਆਏਗਾ ਕਿ ਕਿੱਥੇ ਲੱਗਦਾ ਚੋਤਾ ਅੰਜੀ ਹੁਣ ਕਿੱਥੇ ਜਾ ਰਹੇ ਹਾਂ ਸੈਫੁਲੋਸ ਜੀ ਆ ਇੱਕ ਬੇਸਮੈਂਟ ਹੈ ਜੀ ਹਵੇਲੀ ਦੀ ਤਹਿ ਖਾਨਾ ਇਹਦੇ ਥੱਲੇ 5-6 ਕਮਰੇ ਹੈ ਨੇ ਬਾਕੀ ਇਹ ਅਗਲੀ ਜਿੰਦੀ ਸਟਰੰਗ ਬੇਸਮੈਂਟ ਦਾ ਟੂਰ ਦੇ ਅੱਛਾ ਬੇਸਮੈਂਟ ਦਾ ਨਾ ਇੰਟਰੀ ਗੇਟ ਹੈ ਠੀਕ ਹੈ ਆ ਬੇਸਮੈਂਟ ਜੀ 25 ਤੋਂ 30 ਫੁੱਟ ਗਹਿਰਾਈ ਦੇ ਵਿੱਚ ਤੇ 20 ਤੋਂ 30 ਫੁੱਟ 30 ਫੁੱਟ ਦੋ ਮੰਜ਼ਲਾਂ ਦੇ ਦੋ ਮੰਜ਼ਲਾਂ ਤੇ 25 ਤੋਂ 30 ਫੁੱਟ ਚੌੜੀ ਹੈ ਥੱਲੇ ਬਕਾਇਦਾ ਲਿਵਿੰਗ ਰੂਮਸ ਬਨੇ ਰਹਨ ਦੇ ਕਮਰੇ ਸਨ ਅੱਛਾ ਪੂਆ ਸਿਸਟਮ ਦੇ ਥੱਲੇ ਫੁਆਰੇ ਲੱਗੇ ਸਨ ਸਵਿਮਿੰਗ ਪੂਲ ਤਾਂ ਵੀ ਯਾਨੀ ਕਿ ਗਰਮੀਆਂ ਦੇ ਵਿੱਚ ਨਾ ਸਰਦਾਰ ਨਹੀਂ ਆ ਆਪਣੇ ਬੱਚਿਆਂ ਨੂੰ ਨਵਾ ਸਕਣ ਤੇ ਗਾਂ ਥੱਲੇ ਜਨਾਬ ਇਹਨਾਂ ਤੀਏ ਦਾਨ ਲੱਗੇ ਹਨ ਕਿ ਰਾਤ ਨੂੰ ਤੇ ਦਿਨੇ ਤੇਲ ਪਾ ਕੇ ਜਲਾਏ ਜਾਂਦੇ ਹਨ ਰੋਸ਼ਨੀ ਲਈ ਵੈਂਟੀਲੇਸ਼ਨ ਦਾ ਰੋਸ਼ਨੀ ਦਾ ਹਵਾ ਦਾ ਕਰਾਸਟ ਵੀ ਐਸੋ ਵੀ ਵੈਂਟੀਲੇਸ਼ਨ ਦਾ ਵੀ ਐਸੀ ਹਾਂਜੀ ਥੱਲੇ ਬਕਾਇਦਾ ਬڑے ਬڑے ਰੋਸ਼ਨਦਾਨ ਲੱਗੇ ਨੇ ਰੋਸ਼ਨੀ ਲਈ ਤੇ ਹਵਾ ਦੀ ਕਰਾਸਿੰਗ ਲਈ ਤੇ ਅਕੋਰਡਿੰਗ ਟੂ ਬਡਿਆਂ ਤੋਂ ਸੁਣਦੇ ਆ ਰਹੇ ਹਿਸਟਰੀ ਦੀ ਤੱਕਿਆ ਇੰਡੀਆ ਵੀ ਜਾਂਦੀ ਸੀ ਇਹ ਸ਼ਾਲਾ ਮਾਰ ਬਾਗਵਲੀ ਨੂੰ ਫਰੂ ਉਹਦੇ ਨਾਲ ਵੀ ਲਿੰਕ ਕਰਦੀ ਸੀ ਆਸਰੋ ਤੇ ਜਿੱਥੇ ਸਾਡੀਆਂ ਜ਼ਮੀਨਾ ਬਾਗਾਦ ਨੇ ਉੱਥੇ ਵੀ ਜਾਂਦੀ ਸੀ ਇਸ ਲੈਵਲ 2 ਲੈਂਕੇ ਇਸ ਦੇ ਸਣ ਇੱਕ ਅੰਮ੍ਰਿਤਸਰ ਸਾਈਡ ਤੇ ਹਾਂਜੀ ਔਰ ਦੂਸਰੀ ਜਿਹੜੀ ਸ਼ਾਲਾ ਮੜ ਦੀ ਸੁਰਜ ਹਾਂਜੀ ਆ ਬੜਿਆਂ ਤੋਂ ਸੁਣਦੇ ਆ ਰਹੇ ਆ ਜਾਂ ਕਿਤਾਬਾਂ ਹੀ ਪੜ੍ਹੇ ਲਿਖੇ ਜਬਾਨੀ ਸੁਣਦੇ ਆ ਜਬਾਨੀ ਸੁਣ ਲੇਕਿਨ ਨਹੀਂ ਜਿਹਦੇ ਵਾਲਦ ਸਾਹਿਬ ਗੇਨ ਉਹ ਤੇ ਕਿਲੋ ਡੇਢ 2 ਕਿਲੋਮੀਟਰ ਤੱਕ ਐਸੀ ਨਹੀਂ ਖੈ ਟ੍ਰੈਵਲ ਕੀਤਾ ਨਾ ਸਾਡੇ ਵੱਡੇ ਵੱਡੇ ਰਿਆ ਇਹਦੇ ਥੱਲੇ ਇਹਦੇ ਥੱਲੇ ਉਹ ਤੇ ਸਾਡੇ ਜਿਹੜੇ ਵੱਡੇ ਸਰ ਜਿਨ੍ਹਾਂ ਤੋਂ ਤੁਸੀਂ ਸੁਣਿਆ ਹਾਂ ਹਾਂਜੀ ਉਹਨਾਂ ਨੇ ਕਿਹਾ ਹਾਂਜੀ ਕਿਉਂਕਿ ਹਵੇਲੀ ਪੂਰੀ ਦੇ ਥੱਲੇ ਦੇ ਨਾਲ ਗਾਂਗਾ ਤੱਕ ਨਾ ਬੀਸਮੈਂਟ ਕਮਰੇ ਜਾਨੀ ਇੱਕ ਸਟੋਰੀ ਥੱਲੇ ਸਿੰਦੀ ਪ੍ਰੋਪਰ ਮਤਲਬ ਹਾਂਜੀ ਹੁਣ ਹਵੇਲੀ ਤੇ ਉੱਪਰ ਅਸੀਂ ਜਾ ਰਹੇ ਹਾਂ ਔਰ ਤੁਹਾਨੂੰ ਉੱਪਰ ਦੇ ਵਿਊਜ਼ ਦਿਖਾਣੇ ਆ ਕਿ ਉਪਰ ਹਵੇਲੀ ਦੀ ਕشش ਕਿੰਨੀ ਅਜੇ ਹੈ ਇਹ ਸੀੜੀਆਂ ਨਾਲ ਜੀ ਲੱਕੜੀ ਦੇ ਨਾਲ ਬਣੀਆਂ ਐ ਬਿਲਕੁਲ ਐ ਲੱਕੜੀ ਇੱਕ ਲੱਕੜੀ ਜਨਾਬ ਦਿਯਾਰ ਦਿਓਦਾਰ ਪਿਆਰ ਜਿਹਨੂੰ ਕਹਿੰਦੇ ਆ ਜੀ ਪਿਆਰ ਜਿਹੜੀ ਹੁਣ ਸੰਦਲ ਦੋ ਬਹੁਤ ਮਹਿੰਗੀਆਂ ਤਰੀਨ ਲੱਕੜੀਆਂ ਦੇ ਨਾਲ ਬਣੀ ਹੈ ਕਿ ਜਿਨ੍ਹਾਂ ਨੂੰ ਵੜਨ ਲਈ ਤੇ ਲਾਉਣ ਲਈ ਵੀ ਲਾਇਸੈਂਸ ਤੇ ਪਰਮਟ ਹੋਣਾ ਪੈਂਦਾ ਹੈ ਕਿ ਅਜੇ ਲੱਕੜੀ ਆਪਣੀ ਅਸੀਂ ਅਸਲੀ ਹਾਲਤ ਦੇ ਵਿੱਚ ਹਾਂਜੀ 300 ਸਾਲ ਤੋਂ ਉੱਤੋਂ ਦੀ ਮਦਦ ਹੋ ਗਈ ਐ ਦੇਖੋ ਅਜੇ ਆਪਣੀ ਅਸਲੀ ਹਾਲਤ ਇੱਕ ਜ਼ਰਰਾ ਵੀ ਨੂੰ ਦਿਮਗ ਦਾ ਨਹੀਂ ਜੇ ਲੱਗਾ ਨਾ ਇਹਨੂੰ ਘੁੰਮਨੇ ਖਾਦਾ ਚ ਹਾਂ ਇਹ ਸਾਰਾ ਟਮਾਗੇ ਹਾਂ ਨਾ ਬਦਲ ਸਮਝੂ ਕਿ ਡਾਟ ਸਿਫ ਨੂੰ ਤੇ ਲੱਕੜੀ ਦੇ ਸਿਰ ਤੇ ਡਾਟ ਤੇ ਲੱਕੜਾਂ ਦੇ ਸਿਰ ਤੇ ਹਾਂਜੀ ਵਾਹ ਵਾਹ ਮੈਂ ਤੁਹਾਨੂੰ ਕੁਛ ਇਹਦੀ ਦਿਖਾਣਾ ਚਾਹ ਰਹੀ ਸੀ ਕਿ ਦੀ ਦੀਵਾਰ ਜਿਹੜੀ ਹੈ ਉਹ ਕਿੰਨੀ ਚੌੜੀ ਹੈ ਸੋ ਇਹ ਇਹਦੀ ਦੀਵਾਰ ਹੈ ਅੱਜ ਕੱਲ ਦੀ ਜਿਹੜੀਆਂ ਸਾਡੀਆਂ ਬਿਲਡਿੰਗਸ ਬਣਦੀਆਂ ਉਹ ਸਿਰਫ 4 ਇੰਚ ਹੀ ਬਣਦੀਆਂ ਨਾ ਅਗਰ 4 ਇੰਚ ਹੀ ਦੇਖੀਏ ਤੇ ਉਹ ਐ ਬਣ ਰਹੀ ਹੈ ਅਗਰ 9 ਇੰਚ ਹੀ ਦੇਖੀਏ ਤੇ ਉਹ ਐ ਬਣ ਰਹੀ ਹੈ ਔਰ ਇਹਨੂੰ ਅਸੀਂ ਇੰਚਾਂ ਦੇ ਵੀ شمار ਕਰਾਂਗੇ ਤੇ ਇਹ ਕੋਈ ਉਸ ਤੋਂ 8-10 ਗੁਣਾ ਇਹ ਜ਼ਿਆਦਾ ਹੈ ਅਵੇਲੀ ਅਜੇ ਵੀ ਇਹਦਾ ਸਟਰਕਚਰ ਬਹੁਤ ਬਿਹਤਰ ਕੰਡੀਸ਼ਨ ਦੇ ਵਿੱਚ ਹੈ ਬੇਸ਼ੱਕ ਬਹੁਤ ਜ਼ਿਆਦਾ ਉਜੜ ਚੁੱਕਾ ਹੈ 1965 ਦੀ ਜੰਗ ਦੇ ਵਿੱਚ ਇਹਦਾ ਬਹੁਤ ਨੁਕਸਾਨ ਹੋਇਆ ਹੈ ਲੇਕਿਨ ਅੱਜ ਵੀ ਇਸ ਨੂੰ ਰੀਸਟੋਰ ਕੀਤਾ ਜਾ ਸਕਦਾ ਹੈ ਅੱਜ ਵੀ ਇਸ ਪੰਜਾਬ ਦੀ ਹਿਸਟਰੀ ਨੂੰ ਬਚਾਇਆ ਜਾ ਸਕਦਾ ਹੈ ਔਰ ਇਹਦੇ ਨਾਲ ਜੁੜੇ ਹੋਏ ਸਾਡੇ ਜਿਹੜੇ ਵਿਭਾਗ ਹਨ ਉਹਨਾਂ ਨੂੰ ਖਾਸ ਤੌਰ ਤੇ ਅਸੀਂ ਕਵਾਂਗੇ ਕਿ ਅਗਰ ਤੁਸੀਂ ਟੂਰਿਜ਼ਮ ਨੂੰ ਇੱਥੇ ਫਰੋਗ ਦੇਣਾ ਹੈ ਇੱਥੇ ਤੁਸੀਂ ਪੰਜਾਬ ਦੀ ਹਿਸਟਰੀ ਬਚਾਣੀ ਹੈ ਜਿਹੜੀ ਪਹਿਲੇ ਨਹੀਂ ਬਚੀ ਅਸੀਂ ਇਹਨੂੰ ਕਿਤਾਬਾਂ ਦੇ ਵਿੱਚ ਕੱਲ ਨੂੰ ਪੜ੍ਹਾਉਣਾ ਹੈ ਇਸ ਹਿਸਟਰੀ ਨੂੰ ਤੁ ਫਿਰ ਅਸੀਂ ਜਿਹੜੀ ਕੋ ਸਾਡੇ ਕੋਲ ਬਚਿਆ ਹੋਇਆ ਹੈ ਉਸ ਨੂੰ ਅਸੀਂ ਬਚਾ ਲਵਾਂ ਜਵਾਲਾ ਸਿੰਘ ਸੰਧੂ ਉਹਨਾਂ ਦੇ ਬਾਰੇ ਅਸੀਂ ਦੱਸਣੀ ਜਾਈਏ ਕਿ ਇਹ ਮਹਾਰਾਜਾ ਰਣਜੀਤ ਸਿੰਘ ਦੀ ਆਰਮੀ ਦੇ ਜਰਨੈਲ ਸੀ ਨਾ ਸਿਰਫ ਜਵਾਲਾ ਸਿੰਘ ਸੰਧੂ ਦੀ ਉਹਨਾਂ ਦੇ ਆਰਮੀ ਜਰਨੈਲ ਸੀ ਇਹਨਾਂ ਦੇ ਫਾਦਰ ਵੀ ਜਿਹੜੇ ਸਰਵਿਸਿਜ਼ ਦੇ ਰਹੇ ਸਨ ਉਹ ਮਹਾਰਾਜਾ ਦੀ ਆਰਮੀ ਦੇ ਵਿੱਚ ਦੇ ਰਹੇ ਸੀ ਉਸ ਤੋਂ ਪਹਿਲੇ ਸਾਨੂੰ ਸੱਕਲ ਚੱਕੀਆਂ ਮਿਸਲ ਜਿਹੜੀ ਹੈ ਉਹਦੇ ਵਿੱਚ ਉਹਨਾਂ ਦਾ ਹਵਾਲਾ ਮਿਲਦਾ ਹੈ ਲੇਕਿਨ ਬਾਅਦ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਲਾਹੌਰ ਦਰਬਾਰ ਸੰਭਾਲਦੇ ਨੇ ਤੇ ਟੋਟਲ ਇਹ ਫੈਮਿਲੀ ਉਹਨਾਂ ਦੇ ਨਾਲ ਇਹਨਾਂ ਦੇ ਜੁੜੇਪ ਦੇ ਨੇ ਫਿਰ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਇਹਨਾਂ ਦੀ ਇੱਕ ਖਾਸ ਤੁਸੀਂ ਕਹਿ ਲੋ ਕਿ ਇੱਕ ਰਿਸ਼ਤੇਦਾਰੀ ਵੀ ਹੈ ਔਰ ਉਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਲਾਡਲੀ ਬੀਵੀ ਸੀ ਜਿੰਦਕੌਰ ਉਹਨਾਂ ਦੀ ਛੋਟੀ ਭੈਣ ਉਹ ਜਵਾਲਾ ਸਿੰਘ ਦੇ ਘਰ ਵਾਲੇ ਸੀ ਸੋ ਰਿਸ਼ਤੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਸ਼ੇਰ-ਏ-ਪੰਜਾਬ ਇਹਨਾਂ ਦੇ ਰਿਸ਼ਤੇਦਾਰ ਵੀ ਸਨ